ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, Kheti Punjab di ਤੇ ਹਾਜ਼ਰ ਹਾਂ। ਤੇ ਅੱਜ ਮੈਂ ਖੇਤ ਆਇਆ ਸਪੈਸ਼ਲ ਸਾਗ ਤੋੜਨ। ਤੇ ਸਾਗ ਬਾਈ ਹੁਣ ਉਵੇਂ ਤਾਂ ਹੈ ਨਹੀਂ ਵੀ ਤੜਕ ਦੇ ਆਪਾਂ ਸਰੋਂ 'ਚ ਵੜ ਕੇ ਤੋੜ ਲਿਆ। ਜਿਹੜਾ ਅੱਜ ਕੱਲ੍ਹ ਦਾ ਸਾਗ ਹੈ, ਬਹੁਤ ਮਿਹਨਤ ਨਾਲ ਪੱਤਾ ਪੱਤਾ ਕਰਕੇ ਇਕੱਠਾ ਹੁੰਦਾ। ਤੇ ਇਹ ਤੋੜ ਕੇ ਲਿਆਵਾਂਗੇ ਤੇ ਤੁਹਾਨੂੰ ਇੱਕ ਮੈਂ ਨਾ ਨਾਲ ਲੱਗਦੇ ਇੱਕ ਆਪਣੇ ਦੋਸਤ ਦੀ, ਕਿਸਾਨ ਦੀ ਮਿਹਨਤ ਦਿਖਾਊਂਗਾ। ਜਿਹੜੀ ਸੂਏ ਦੀ ਪਟੜੀ ਉਹ ਵਾਧੂ ਪਈ ਸੀ ਖਰਾਬ, ਵਿੱਚ ਸੱਪ ਦੀ ਉਹ ਦੀ ਖੱਡਾਂ ਸੀ, ਉਹਨੇ ਗੁੱਡ ਕੇ ਸਮਾਰ ਕੇ, ਮਤਲਬ ਕਿ ਨਾ ਤਾਂ ਉਹਨੇ ਵਿੱਚ ਰੇਹ ਪਾਇਆ ਕੋਈ ਹੋਰ, ਐਂ ਸਬਜ਼ੀ ਲਾਈ ਹੈ ਸਾਰੀ, ਲਸਣ ਤੇ ਆਪਣਾ ਧਨੀਆ, ਮਟਰ, ਛੋਲੇ, ਹੋਰ ਵੀ ਕਈ ਚੀਜ਼ਾਂ ਨੇ ਯਾਦ ਨਹੀਂ ਆਉਂਦੀਆਂ। ਤੇ ਕਾਰਨ ਉਹਦੇ ਵਿੱਚ ਬੈਸਟ ਕੀ ਹੈ ਨਾ ਬਾਈ, ਉਹ ਜਿਹੜੀ ਕੇਰ ਹੁੰਦੀ ਹੈ ਸੂਏ ਦੀ, ਆਪਣੇ ਪਹਾੜਾਂ 'ਚ ਤਿਰਕੀ ਆਉਂਦੀ ਹੈ ਕੇਰ, ਲਾਲ ਮਿੱਟੀ ਕਹਿੰਦੇ ਜਿਹਨੂੰ, ਉਹਦੇ ਵਿੱਚ ਕੁਦਰਤੀ ਹੋਏ ਆ, ਮਤਲਬ ਕਿ ਲਾ ਕੇ ਉਹਨਾਂ ਨੇ, ਮਤਲਬ ਕਿ ਉੱਤੇ ਰੇਹ ਸਪਰੇਅ ਨਹੀਂ ਪਾਇਆ, ਬਹੁਤ ਵਧੀਆ ਚੀਜ਼ ਆ, ਉਹ ਦਿਖਾਊਂ ਤੁਹਾਨੂੰ। ਤੇ ਆਪਣੇ ਤੋਂ ਸਾਗ ਤੋੜ ਕੇ ਲਿਆਉਂਦੇ ਆ, ਕੁਛ ਇੱਥੇ ਨਾ ਆਉਂਦੇ ਜਾਂਦੇ ਤੋੜ ਕੇ ਲੈ ਜਾਂਦੇ, ਆਪਣੇ ਘਰ ਜੋਗਰਾ ਸਾਗ ਹੈਗਾ ਸੀ, ਪਰ ਬਾਹਰੋਂ ਜਿਹੜੇ ਕੋਈ ਆਉਂਦੇ ਤੋੜ ਕੇ ਲੈ ਜਾਂਦੇ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਕਿਉਂ ਹਰੇਕ ਨੂੰ ਲਿਹਾਜ਼ ਆ, ਯਾਰੀ ਦੋਸਤੀ ਆ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਬਾਈ ਤੂੰ ਸਾਡੇ ਸਾਗ ਨਾ ਤੋੜ। ਇਹ ਪਿੰਡਾਂ ਦਾ ਇਹੀ ਰਿਵਾਜ ਹੀ ਆ ਵੀ ਇੱਕ ਦੂਜੇ ਨੂੰ ਆਪਾਂ ਰੋਕਦੇ ਨਹੀਂ ਹੁੰਦੇ ਖੇਤੋਂ ਇਹ ਚੀਜ਼ਾਂ ਤੋੜਨ। ਤੇ ਤੁਹਾਨੂੰ ਦਿਖਾਉਂਦੇ ਆ, ਤੇ ਮੈਨੂੰ ਆਸ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਤੇ ਉਸ ਤੋਂ ਬਾਅਦ ਘਰ ਦੇ ਕੰਮ ਤੁਹਾਨੂੰ ਆਪਣਾ ਖੇਤੀਬਾੜੀ ਦੇ ਮਾਲ ਪਸ਼ੂ ਦੇ ਸਾਰਾ ਦਿਖਾਵਾਂਗੇ। ਵੀਡੀਓ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ, ਬਾਈ ਬਣੇ ਬਹੁਤ ਮਿਹਨਤ ਨਾਲ ਬਣਾਉਂਦੇ ਆ, ਤੇ ਦੇਖਿਓ ਅੱਗੇ ਜ਼ਰੂਰ। ਜਿਹੜਾ ਇਹ ਪਾਲਕ ਹੈ, ਪਾਲਕ ਇਹ ਪੱਕ ਚੁੱਕਿਆ, ਪਹਿਲਾਂ ਵੀ ਆਪਾਂ ਜੜ੍ਹਾਂ ਚੋਂ ਵੱਢ ਕੇ ਲਈ, ਹੁਣ ਵੀ ਵੱਢ ਕੇ ਪੱਤੇ ਤੋੜ ਲਾਂਗੇ ਤੇ ਦੂਜਾ ਸਿੱਟ ਦਾਂਗੇ, ਤੇ ਇੰਨੇ ਫੇਰ ਫੁੱਟਿਆ ਹੋਊਗਾ ਇਹ। ਇੱਕ ਵਾਰ ਹੋਰ ਦੇ ਜੂਗਾ, ਮਤਲਬ ਕਿ ਫੁੱਟੇ ਜੜ੍ਹਾਂ ਤੋਂ ਫੁੱਟਿਆ ਹੋਊ, ਜਿੰਨਾ ਕੁ ਛੋਟੇ ਛੋਟੇ ਪੱਤੇ ਲੱਗਣਗੇ, ਇੱਕ ਅੱਧੀ ਵਾਰ ਸਾਗ ਹੋਰ ਕਰਾ ਦੂ। ਤੇ ਉਹਨਾਂ ਨੂੰ ਆਪਾਂ ਜੜ੍ਹਾਂ 'ਚੋਂ ਵੱਢਾਂਗੇ ਬਾਈ। ਇਹ ਵਧੀਆ ਫੁੱਟਿਆ ਹੋਊ, ਜਮਾਂ ਜੜ੍ਹਾਂ ਤੋਂ ਨਹੀਂ, ਉੱਚਾ ਵੱਢਣਾ, ਜਿਵੇਂ ਆਪਾਂ ਚਰੀ ਵੱਢਦੇ ਹੁੰਦੇ ਆ ਜਾਂ ਬਾਜਰਾ। ਆਹ ਦੇਖੋ ਇਸ ਤਰ੍ਹਾਂ, ਤੇ ਇਹਦੇ ਪੱਤੇ ਕੰਮ ਲਵਾਂਗੇ, ਪੱਤੇ ਤੋੜਾਂਗੇ। ਤੁਹਾਨੂੰ ਦੱਸਿਆ ਥੋੜੀ ਮਿਹਨਤ ਆਉਂਦੀ ਇਹਤੇ। ਤੇ ਇਹ ਵੱਢਣਾ ਆਪਾਂ ਵੈਸੇ ਵੀ ਸੀ, ਤੇ ਇਹਨੂੰ ਇਕੱਠੇ ਕਰਕੇ ਉਹਦੇ ਪੱਤੇ ਤੋੜਾਂਗੇ। ਇਹ ਹੁਣ ਫੇਰ ਫੁੱਟਿਆ ਹੋਊਗਾ ਬਾਈ, ਇਹ ਫੇਰ ਫੁੱਟਿਆ ਹੋਊਗਾ ਹੁਣ। ਇਹ ਉੱਚਾ ਵੱਢਿਆ ਆਪਾਂ ਨੇ, ਉੱਚਾ ਵੱਢਣ ਦਾ ਮਤਲਬ ਇਹੀ ਆ ਵੀ ਇਹ ਫੇਰ ਫੁੱਟਿਆ ਹੋਊਗਾ। ਕਿਉਂ ਹਜੇ ਠੰਡ ਆ, ਗਰਮੀ ਨਹੀਂ ਹੋਈ ਐਤਕੀ, ਮੌਸਮ ਦਾ ਫਰਕ ਹੀ ਆ ਨਾ, ਨਹੀਂ ਕਿਸੇ ਕਿਸੇ ਸਾਲ ਅੱਜ ਕੱਲ੍ਹ ਬਹੁਤ ਗਰਮੀ ਹੋ ਜਾਂਦੀ। ਆਹ ਆਪਣੇ ਮਿਰਚਾਂ ਚੱਲ ਪਈਆਂ। ਸਬਜ਼ੀ ਆਪਾਂ ਥੋੜੀ ਥੋੜੀ ਥਾਂ ਥਾਂ ਲਾਈ ਹੈ ਨਾ, ਦੋ ਤਿੰਨ ਥਾਂ ਲਾਈ ਹੋਈ ਹੈ ਬਾਈ। ਸਬਜ਼ੀ ਦਾ ਆਪਾਂ ਨੂੰ ਸ਼ੌਂਕ ਆ ਪੂਰਾ। ਇਹ ਮਿਰਚਾਂ ਤੇ ਸ਼ਿਮਲਾ ਮਿਰਚ ਹੋ ਜਾਣਗੀਆਂ, ਕੁਛ ਭਰਿੰਡੀਆਂ ਨੇ ਇੱਥੇ ਖੇਤ, ਦੂਜੀ ਸਬਜ਼ੀ ਆ ਜਿਹੜੀ ਆਪਣੀ ਘਰ ਕੋਲੇ ਲਾਈ ਹੋਈ ਹੈ।
ਤੁਹਾਨੂੰ ਦੱਸਿਆ ਸੀ ਪਸੇਤਾ ਸਾਗ ਹੈ। ਜਿਹੜਾ ਪਸੇਤਾ ਸਾਗ ਆ, ਉਹ ਪੱਤੇ ਪੱਤੇ ਤੋੜ ਕੇ ਬਣਾਉਣਾ ਪੈਂਦਾ। ਇਹ ਪੱਤੇ ਪੱਤੇ ਤੋੜ ਕੇ ਆਪਾਂ ਇਕੱਠੇ ਕਰਾਂਗੇ, ਕੁਛ ਪਾਲਕ ਪੈ ਜਾਊਗਾ, ਕੁਛ ਘਰੇ ਮਿਰਚ ਮੁਰਚ ਹੈਗੇ ਨੇ ਉਹ ਪਾ ਲਾਂਗੇ ਤੇ ਇੱਕ ਨੰਬਰ ਬੈਸਟ ਸਾਗ ਬਣੂ। ਇਹ ਤੁਹਾਨੂੰ ਦੱਸ ਦਈਏ, ਇਹਨੂੰ ਚੀਨੀ ਸਰੋਂ ਵੀ ਕਹਿ ਦਿੰਦੇ ਨੇ ਤੇ ਕਈ ਇਹਨੂੰ ਦੇਸੀ ਸਰੋਂ ਵੱਢ ਵਾਲੀ ਵੀ ਕਹਿ ਦਿੰਦੇ ਨੇ। ਅੱਡੋ ਅੱਡ ਨਾਂ ਰੱਖਿਆ ਹੋਇਆ, ਆਪਾਂ ਵੱਢ ਵਾਲੀ ਸਰੋਂ ਵੀ ਕਹਿ ਦਿੰਦੇ ਇਹਨੂੰ, ਚੀਨੀ ਸਰੋਂ ਵੀ ਕਹਿ ਦਿੰਦੇ ਨੇ। ਤੇ ਬਹੁਤ ਬੜੇ ਬੜੇ ਪੱਤੇ ਨੇ ਇਹਦੇ, ਮਾੜੇ ਘਰ ਦਾ 10 ਪੱਤੇ ਨਾਲ ਸਾਗ ਬਣ ਜੂਗਾ। ਤੇ ਆਪਣੇ ਉਧਰ ਘਰਾਂ ਤੋਂ ਬੇਬੇ ਆਈ ਦੀ, ਕਹਿੰਦੀ ਸਾਨੂੰ ਸਾਗ ਬਣਾ ਕੇ ਦਿਓ, ਤੇ ਚੱਲ ਨਾਲੇ ਆਪਾਂ ਖਾਵਾਂਗੇ, ਨਾਲੇ ਉਹ ਬੇਬੇ ਨੂੰ ਭੇਜ ਦਾਂਗੇ। ਹੁਣ ਆਪਾਂ ਉਹੀ ਤੁਹਾਨੂੰ ਪੱਤੇ ਪੱਤੇ ਵਾਲੀ ਗੱਲ ਹੀ ਆ, ਪੱਤੇ ਪੱਤੇ ਨਾਲ ਇਕੱਠਾ ਕਰਨਾ ਪਊ ਜੀ। ਘੰਟੇ ਦਾ ਇਹ ਇਕੱਠਾ ਹੋਊਗਾ, ਫਿਰ 2-3 ਘੰਟਿਆਂ 'ਚ ਬਣੂਗਾ। ਬਹੁਤ ਮਿਹਨਤ ਆਉਂਦੀ ਹੈ। ਦੇਸੀ ਮੁਰਗੇ ਜਿੰਨਾ ਹੀ ਖਰਚਾ ਆ ਜਾਂਦਾ ਬਾਈ ਇਹ ਸਾਗ ਬਣਾਉਣਾ ਵਧੀਆ। ਦੇਸੀ ਮੁਰਗਾ ਧਰ ਲੈ ਚਾਹੇ ਸਾਗ ਬਣਾ ਲੈ, ਇੱਕ ਗੱਲ ਹੀ ਹੈ।
ਇੱਧਰ ਲਾ ਰਹੇ ਨੇ ਗਵਾਂਢੀ ਰਾਜ ਕੇ ਬੋਰ। ਤੇ ਜਿਹੜਾ ਬੋਰ ਆ ਬਾਈ, ਇਹ 250 ਫੁੱਟ ਤੇ ਵਗ ਗਿਆ। 250 ਫੁੱਟ ਤੇ ਆ ਕੇ ਨਾ ਵੱਡੇ ਪੱਥਰ ਆ ਗਏ ਹੇਠਾਂ। ਜਿਹੜੀ ਧਰਤੀ ਆਪਾਂ ਨੂੰ ਪਤਾ ਨਹੀਂ ਹੇਠਾਂ ਵੀ ਕਿਵੇਂ ਆ। 250 ਫੁੱਟ ਤੇ ਆ ਕੇ ਕਰੜੇ ਪੱਥਰ ਆ ਗਏ। ਬੁੱਧੂ, ਦਿਖਾਈਂ ਪੱਥਰ ਕਹੇ ਨੇ। ਆ ਚੱਕੀਂ ਪੱਥਰ। ਇਹੀ ਜਿਹੀ ਮਿੱਟੀ ਆ ਬਾਈ, ਆ ਬੁੱਧੂ ਦਿਖਾ ਰਿਹਾ ਬਾਈ। ਆਹ ਦੇਖੋ, ਦੇਖੋ, ਇਹੋ ਜਿਹੇ ਪੱਥਰ ਨੇ, ਇਹ ਨਾਲ ਬੋਰ ਹੇਠਾਂ ਨਹੀਂ ਜਾ ਰਿਹਾ। ਹਾਂ, ਤੇ ਹੁਣ ਇਹ ਚਾਰ ਪੰਜ ਕੁ ਪੈਪ ਕੱਢ ਕੇ ਦੂਹਰੀ ਵਾਰ ਬੋਰ ਤੋਰਨਗੇ ਬਾਈ, ਫਿਰ ਦਾਬ ਨਾਲ ਬੋਰ ਜਾਊਗਾ। ਜਦੋਂ ਰੁਕ ਜਾਂਦਾ, ਇਹ ਪ੍ਰੋਬਲਮ ਆਉਂਦੀ ਹੈ ਛੋਟੀਆਂ ਮਸ਼ੀਨਾਂ ਨਾਲ। ਜਿਹੜੇ ਵੱਡੇ ਡਰਾਲਾ ਦੂਜੇ ਬੋਰ ਹੁੰਦੇ ਨੇ, ਪਾਣੀ ਨਾਲ ਚੱਲਦੇ ਨੇ ਬਰਮੇ, ਉਹ ਛੇਤੀ ਲੰਘ ਜਾਂਦੇ ਨੇ। ਇਹ ਥੋੜ੍ਹਾ ਇੱਕ ਅੱਧਾ ਦਿਨ ਵੱਧ ਲੱਗਦਾ ਇਹਨਾਂ ਨਾਲ ਬੋਰ ਲਾਉਣ ਤੇ, ਪਰ ਇਹ ਬੋਰ ਲਾਉਣਾ ਸੌਖਾ, ਠੇਕਾ ਕਰ ਲੈਂਦਾ ਅਗਲਾ, ਆਪੇ ਇਕੱਲੀ ਚਾਹ ਹੀ ਪਹੁੰਚਾਉਣੀ ਹੁੰਦੀ ਹੈ ਖੇਤ। ਹੋਰ ਠੀਕ ਆ ਬੁੱਧੂ, ਚਾਚਾ ਨਹੀਂ ਆਇਆ? ਠੀਕ ਆ। ਇਹ ਜਿਹੜਾ ਤੁਹਾਨੂੰ ਸੂਆ ਆਪਣੇ ਖੇਤ ਕੋਲ ਦੀ ਲੰਘਦਾ, ਇਹ ਆਇਆ 5 ਮਹੀਨੇ ਬਾਅਦ ਤੇ ਨਾਲਾਂ ਚੱਲ ਰਹੀਆਂ ਨੇ। ਸਾਡੇ ਕੱਸੀ ਦਾ ਪਾਣੀ ਵਧੀਆ ਬਾਈ, ਖੇਤਾਂ ਨੂੰ ਮਿਲ ਜਾਣਾ ਵਾਰੀ ਅਨੁਸਾਰ। ਇਹਨੂੰ ਮੋਗਾ ਕਹਿੰਦੇ ਆ ਜਾਂ ਨਾਲ ਵੀ ਕਹਿ ਦਿੰਦੇ ਆ। ਆਹ ਖੜ੍ਹੀ ਆ ਬੰਸਰੀ। ਬੰਸਰੀ ਵੀ ਜਿਹੜੇ ਨਵੇਂ ਨੇ ਬਾਹਰਲੇ ਬਾਈ, ਉਹਨਾਂ ਨੇ ਬਹੁਤ ਘੱਟ ਦੇਖੀ ਹੋਣੀ। ਇਹ ਬੰਸਰੀ ਆ। ਤੇ ਇਹ ਸਿਆਲਾਂ 'ਚ ਜਿਹੜੇ ਮੱਝਾਂ ਦੇ ਜਿੱਥੇ ਬੰਨ੍ਹਦੇ ਨੇ, ਉਹਨਾਂ ਨੇ ਉਹ ਲੱਗ ਜਾਂਦੇ ਫਿੜਕੇ, ਇਹਨਾਂ ਨੇ ਫਿੜਕੇ ਲਾਉਣ ਖਾਤਰ ਕੰਮ ਆਉਂਦੀ ਹੁੰਦੀ ਹੈ, ਹੋਰ ਨਹੀਂ ਕੰਮ ਆਉਂਦੀ ਇਹ। ਤੇ ਤੁਹਾਨੂੰ ਆਹ ਲਿਆਇਆ ਬਾਈ ਮੈਂ ਸਬਜ਼ੀ 'ਚ, ਜਿਹੜੀ ਸਬਜ਼ੀ ਲਾਈ ਆ ਬਾਈ ਨੇ, ਨਾਲੇ ਤਾਂ ਪਟੜੀ ਸਮਾਰੀ ਆ, ਪਟੜੀ 'ਚ ਕੋਈ ਖੱਡ ਨਹੀਂ ਹੁੰਦੀ, ਨਹੀਂ ਸੂਆ ਟੁੱਟਣ ਦਾ ਡਰ ਹੈ ਨਾ, ਸੂਆ ਉੱਚਾ ਇੱਥੇ। ਤੇ ਇਹਨੇ ਪਹਿਲਾਂ ਲਾਇਆ ਲਸਣ, ਲਸਣ ਲਾਇਆ ਤੇ ਸਾਰੀ ਨਾਲੇ ਆਰਗੈਨਿਕ ਆ। ਇੱਥੇ ਜਿਹੜੀ ਇਹ ਮਿੱਟੀ ਹੁੰਦੀ ਆ ਸੂਏ ਦੀ, ਇੰਨੀ ਤਾਕਤਵਰ ਹੁੰਦੀ ਹੈ ਕਿ ਆਟੋਮੈਟਿਕ ਹੀ ਫਸਲ ਹੋ ਜਾਣੀ ਇੱਥੇ ਵੀ, ਮਤਲਬ ਕਿ ਕੋਈ ਸਪਰੇਅ ਥੱਲੇ ਦੀ ਲੋੜ ਨਹੀਂ, ਨਾ ਕਿ ਵੀ ਇਹਨੂੰ ਰੇਹ ਦੀ ਲੋੜ ਆ ਬਾਹਲੀ। ਤੇ ਆਹ ਖੜ੍ਹਿਆ ਧਨੀਆ ਬਾਈ, ਧਨੀਆ ਪਕਾ ਤੇ ਆ ਬਾਈ। ਵਿੱਚ ਦੀ ਫੋਨ ਆ ਗਿਆ ਸੀ, ਉਹਦੇ ਕਰਕੇ ਥੋੜ੍ਹੀ ਜਿਹੀ ਜਿਹੜੀ ਆਪਾਂ ਗੱਲਬਾਤ ਕਰਦੇ ਸੀ ਉਹ ਕੱਟ ਗਈ। ਤੇ ਆਹ ਆ ਗਿਆ ਬਾਈ ਆਪਣਾ ਤਾਰਾ ਮੀਰਾ। ਤਾਰਾ ਮੀਰਾ ਬਾਰੇ ਵੀ ਜਿਹੜੇ ਨਵੇਂ ਨੇ ਬੰਦੇ ਘੱਟ ਜਾਣਦੇ ਹੋਣੇ, ਬਹੁਤ ਨੂੰ ਘੱਟ ਪਤਾ ਹੋਣਾ ਵੀ ਤਾਰਾ ਮੀਰਾ। ਪਾਣੀ ਕਹਿੰਦੇ ਤੁਸੀਂ ਦੇਖ ਰਹੇ ਹੋ ਸੁੱਕਿਆ ਪਿਆ, ਮਟਰ ਆ ਗਏ। ਆਹ ਮੇਥੀ ਆ ਗਈ ਜਿਹੜੀ ਪੈਕਟਾਂ 'ਚ ਵਿਕਦੀ ਆ, ਹੁਣ ਇਹ ਪੱਕੀ ਪਈ ਆ, ਇਹਨੂੰ ਸੁਕਾ ਕੇ ਮਤਲਬ ਕਿ ਸਾਰੀ ਗਰਮੀ ਕੜ੍ਹੀ 'ਚ ਹੋਰ ਵੀ ਕਾਸੇ ਦਾਲ 'ਚ ਪਾਉਣੀ ਆ, ਇਹ ਧਨੀਏ ਤੌਰ ਤੇ ਪੈ ਜਾਇਆ ਕਰੂਗੀ। ਮਟਰ ਦੇਖੋ, ਮਟਰ ਕਿੰਨੇ ਲੱਗੇ ਪਏ ਨੇ।
ਤੇ ਇੱਥੋਂ ਪਿੰਡ ਨੇੜੇ ਹੀ ਆਪਣੇ ਨਿਆਈ ਚ ਖੇਤ ਆ ਬਾਈ ਸਾਰਾ, ਆ ਵਿਊ ਦੇਖ ਸਕਦੇ ਹੋ ਤੁਸੀਂ। ਤੇ ਇਦੋਂ ਬਾਅਦ ਆ ਗਏ ਬਾਈ ਛੋਲੇ। ਛੋਲਿਆਂ ਦੀ ਕਿਆਰੀ ਪੂਰੀ ਟੌਪ ਦੀ ਆ, ਲੱਗੀਆਂ ਪਏ ਨੇ ਤੇ ਫਲ ਚੱਕਿਆ ਹੋਇਆ ਪੂਰਾ। ਹਜੇ ਦਾਣੇ ਨਹੀਂ ਬਣੇ, ਇਹ 'ਚ 5-4 ਦਿਨਾਂ 'ਚ ਬਣ ਜਾਣਗੇ। ਆਹ ਗੰਢੇ ਹੇਠਾਂ ਉਰੇ ਆ ਗਏ ਬਾਈ ਦੇ। ਪਿਛਲੇ ਸਾਲ ਵਾਲੀਆਂ ਮਿਰਚਾਂ ਫੁੱਟਣ ਲੱਗ ਗਈਆਂ ਬਾਈ ਹੁਣ। ਤੁਸੀਂ ਛੋਲੇ ਦੇਖੋ। ਤੇ ਇਸ ਤੋਂ ਬਾਅਦ ਫੇਰ ਧਨੀਆ, ਮੇਥੇ ਤੇ ਲਸਣ। ਉਹ ਤੁਹਾਨੂੰ ਦਿਖਾਈ ਜਾਵਾਂ ਕਿੰਨੀ ਦੂਰ ਤੱਕ ਲਈ ਜਾਵਾਂ, ਲੱਗਿਆ ਹੋਇਆ ਤੁਰ ਥਾਂ। ਅਗਲੇ ਘਰ ਵਾਲੇ ਨੇ ਲਾਏ ਨੇ ਫੁੱਲ ਇੱਥੇ। ਬਹੁਤ ਸ਼ੌਂਕ ਦਾ ਕੰਮ ਆ ਜਿਹਨੇ ਕਰਨਾ ਬਈ, ਪੰਜਾਬ 'ਚ ਵੀ ਬਹੁਤ ਮਿਹਨਤ ਨਾਲ ਸਾਰਾ ਕੁਛ ਆ। ਤੇ ਇਹ ਜ਼ਰੂਰ ਦੇਖਿਓ ਵੀਡੀਓ। ਵਸਦਾ ਰਹੇ ਕਿ ਮੇਰਾ ਰੰਗਲਾ ਪੰਜਾਬ। ਰੰਗਲੇ ਪੰਜਾਬ ਦੀ ਗੱਲ ਕਰ ਰਹੇ ਹਾਂ ਅੱਜ ਆਪਾਂ। ਵੀਡੀਓ ਦੇਖ ਕੇ ਤੁਹਾਨੂੰ ਮਤਲਬ ਕਿ ਕੱਸੀਆਂ ਦੀ ਯਾਦ ਆ ਗਈ ਹੋਣੀ, ਜਦੋਂ ਹੁਣ ਬਸ 20 ਦਿਨਾਂ ਨੂੰ ਗਰਮੀ ਸ਼ੁਰੂ ਹੋ ਜੂ ਤੇ ਕੱਸੀਆਂ 'ਚ ਨਹਾਉਂਦੇ ਹੁੰਦੇ ਸੀ। ਅਸੀਂ ਤਾਂ ਹੁਣ ਵੀ ਨਹਾਉਂਦੇ ਹਾਂ, ਜਿਹੜੇ ਬਾਹਰ ਗਏ ਨੇ ਬਾਈ, ਕੱਸੀਆਂ 'ਚ ਨਹਾਉਂਦੇ ਹੁੰਦੇ ਸੀ, ਉਹ ਯਾਦਾਂ ਆਉਣਗੀਆਂ ਬਾਈ ਤੁਹਾਨੂੰ। ਤੇ ਇੱਕ ਪਾਸੇ ਪਟੜੀ ਤੁਰਨ ਖਾਤਰ, ਇੱਕ ਪਾਸੇ ਇਧਰ ਬੇਲੀ ਹੈਗੀ। ਬੰਦੇ ਦੀ ਮਿਹਨਤ ਆ ਬਾਈ, ਜਿਹਨੇ ਕੰਮ ਕਰਨਾ ਉਰੇ, ਉਰੇ ਵੀ ਬਹੁਤ ਕੁਛ ਆ। ਦੇਖੋ, ਇਹ ਕਣਕਾਂ ਨੇ ਬਾਈ, ਕਣਕਾਂ ਪੂਰੇ ਜੋਬਨ ਤੇ ਨੇ। ਇੱਕ ਮਹੀਨੇ ਥਾਈਂ ਇਹ ਵੱਢਣ ਨੂੰ ਤਿਆਰ ਹੋ ਜਾਣੀ ਆ। ਤੇ ਜਿਹੜੀ ਸਾਡੇ ਪਿੰਡ ਦੀ ਏਰੀਆ ਦੀ ਧਰਤੀ ਆ, ਬਹੁਤ ਤਕੜੀ ਆ ਉਹ। ਸਾਹਮਣੇ ਆ ਗਈ ਵੱਡੀ ਨਹਿਰ, ਜਿਹੜੀ ਅਨੰਦਪੁਰ ਸਾਹਿਬ ਤੋਂ ਆਉਂਦੀ ਆ, ਇਹ ਤਲਵੰਡੀ ਸਾਹਿਬ ਜਾ ਕੇ ਮੁੱਕਦੀ ਆ। ਤੇ ਐਂ ਜਾਂਦਾ ਸਾਡੇ ਕੱਸੀਆਂ ਦਾ ਪਾਣੀ, ਪਾਈਪਲਾਈਨਾਂ ਪਈਆਂ ਹੋਈਆਂ ਨੇ, ਪਾਈਪਲਾਈਨ ਪਈ ਹੋਈ ਆ, ਅੱਡੋ ਅੱਡ ਨੱਕੇ ਨੇ ਬਾਈ, ਟਾਈਮ ਆਪਦੇ ਟਾਈਮ ਤੇ ਅਗਲਾ ਵੱਢ ਲੈਂਦਾ। ਵਧੀਆ ਬੂਟਿਆਂ ਦਾ ਫਰਕ ਹੁੰਦਾ ਬਾਈ। ਆਹ ਦੇਖੋ, ਲੱਗਿਆ ਪਿਆ ਆਲੂ ਬੁਖਾਰਾ, ਆਹ ਆਪਣਾ ਆੜੂ, ਇਹਦੇ ਚਾਰ ਪੰਜ ਆੜੂ ਹੈਗੇ ਨੇ, ਤੁਹਾਨੂੰ ਦਿਖਾ ਦਈਏ। ਦੇਖੋ, ਆੜੂ ਲੱਗੇ ਪਏ ਨੇ ਬਾਈ ਇਹਦੇ। ਮਾਲੀ ਵਧੀਆ, ਉਹ ਦੋ ਗੇੜੇ ਬਾਈ ਵੀ ਮਾਰ ਗਿਆ। ਆਹ ਨਾਸਪਤੀ ਨਾਲ, ਇਹ ਵੀ 7-8 ਫੁੱਟ ਦੀ ਹੈ। ਹਾਂਜੀ ਬਾਈ ਜੀ, ਮਾਤਾ ਤੇ ਅਮਨ ਗਏ ਸੀ ਭੀਖੀ। ਜੋਤ ਘਰੇ ਅੱਜ, ਜੋਤ ਕਹਿੰਦਾ ਡੈਡੀ ਸੈਂਡਵਿਚ ਬਣਾ ਕੇ ਦੇ। ਅਸੀਂ ਦੋਨਾਂ ਨੇ ਚਲਾਇਆ ਕੰਮ, ਪਹਿਲੀ ਵਾਰ ਬਣਾਉਣੇ ਆ, ਪਤਾ ਨਹੀਂ ਕਿਵੇਂ ਬਣਨਗੇ। ਆਹ ਮਸ਼ੀਨ ਜਿਹੀ ਲਿਆਂਦੀ ਹੋਈ ਆਪਣੇ ਕੋਲ ਘਰੇ, ਤੇ ਅੱਜ ਮੈਂ ਬਣਾਉਣਾ ਜੋਤ ਨੂੰ ਆਖਿਆ। ਤੇ ਦੇਖੋ ਜ਼ਰੂਰ, ਧੂੰਆਂ ਤਾਂ ਨਿਕਲਣ ਲੱਗ ਗਿਆ ਜੋ। ਇਹ ਕੱਟ ਮਾਰ ਦਿੰਦੇ ਇੱਥੋਂ ਜਦੋਂ ਬਣ ਜਾਂਦਾ ਬਾਈ, ਸਹੀ ਲੱਗ ਜਾਂਦਾ ਸੇਕਾ। ਚੱਕਣ ਨੂੰ ਹੀ ਚੱਕੇ ਜਾਣਗੇ ਨਾ।
ਚਮਚੇ ਨਾਲ ਚੱਕੇ ਜਾਣਗੇ।
ਤੇ ਵਿਹਲੇ ਸੀ ਘਰੇ, ਤੇ ਨਾਲ ਮੈਂ ਕਿਹਾ ਬਣਾ ਦਿੰਦਾ, ਜੋਤ ਨੂੰ ਆਖਿਆ। ਦੁਪਹਿਰੇ ਦੁਪਹਿਰੇ ਆਲੂ ਉਬਾਲ ਕੇ ਸਾਰਾ ਤਿਆਰ ਕਰਿਆ ਸਮਾਨ। ਤੇ ਹੁਣ ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਮੈਂ ਕਿਹਾ ਵੀ ਐਂ ਬਣਾਏ ਨੇ ਜੋਤ ਦੇ ਕਹੇ ਤੋਂ। ਜੋਤ ਕਹਿੰਦਾ, ਡੈਡੀ ਅੱਜ ਛੁੱਟੀ ਆ, ਬਣਾ ਕੇ ਦੇ ਜ਼ਰੂਰ। ਮੈਂ ਕਿਹਾ 2 ਮਿੰਟ ਖੜ੍ਹ, ਮੈਂ ਹੁਣ ਬਣਾ ਦਿੰਦਾ, ਇਹ ਤਾਂ ਕਿੱਡੀ ਗੱਲ। ਸਮੈਲ ਬਹੁਤ ਵਧੀਆ ਆਉਣ ਲੱਗ ਗਈ ਪੂਰੀ ਸਿਰੇ ਦੀ। ਆਇਆ ਜਾ ਉਰੇ।
ਨਾ ਬਸ ਕੋਈ ਨਾ।
ਉਰੇ ਤਾਂ ਆ ਜਾ।
ਕੋਈ ਨਾ।
ਉਹ ਲੈ ਚਾਚੇ ਨੂੰ ਬੁਲਾ।
ਕਾਹਨੂੰ।
ਚੱਲੀ ਆ ਜਾ ਤੂੰ ਵਿੱਚ। ਨਾਲ ਆਇਆ ਹੋਇਆ ਘਰੇ ਚਾਚੇ ਨੂੰ ਸੱਦ ਲਿਆ ਸੀ, ਮੈਂ ਕਿਹਾ ਆ ਜਾ ਜੈਬ ਸਿੰਘ। ਜੋਤ ਕੈਮਰਾ ਘੁਮਾ ਚਾਚੇ ਕਨੀ। ਤੇ ਗਰਮਾ ਗਰਮ ਨਿਕਲਿਆ ਬਾਈ। ਤੇਲ ਸਾਰਾ ਸੋਖ ਲੈਂਦੇ ਨੇ। ਲੈ ਲਓ, ਸੌਸ ਪਾ ਲਿਆ। ਲਓ ਬਾਈ, ਇੱਕ ਨੰਬਰ ਸਿਰਾ ਬਣ ਰਿਹਾ ਪੂਰਾ ਕੰਮ। ਅੰਗਰੇਜ਼ੀ ਦਾ ਉਹਨੂੰ ਕਹਿਣਾ ਯੰਮੀ ਯੰਮੀ ਕੀ ਹੁੰਦਾ, ਉਹਦਾ ਕਹਿਣਾ ਨਹੀਂ ਆਉਂਦਾ। ਟੇਸਟੀ।